ਲੈਂ ਕਰੋ ਜਿੰਨੇ ਵੀ ਗੁਰਦੁਆਰਾ ਸਾਹਿਬ ਨੇ ਸ਼੍ਰੋਮਣੀ ਕਮੇਟੀ ਦੇ ਅੰਡਰ ਉਹਨੇ ਜੋ ਗੋਲ ਕੇ ਚੱਕ ਦੋ ਉਥੇ ਲਿਖ ਦੋ ਭਾਈ ਇੱਥੇ ਮਾਇਆ ਦਾ ਮੱਥਾ ਨਾ ਟੇਕੋ ਸਿਰਫ ਸ਼ਰਦਾ ਦਾ ਮੱਥਾ ਟੇਕੋ ਗੋਲ ਕਿਥੋਂ ਚੱਕੀ ਜਾਂਦੀ ਹੈ ਅਕਾਲੀ ਦਲ ਵਾਲੇ 90% 95% ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ ਅਸਤੀਫਾ ਦੇ ਦੇਣਗੇ ਛੱਡੋ ਫਿਰ ਫਿਰ ਗੋਲਕਾ ਤਾਂ ਚੱਕਤੀ ਆਉਣ ਕੀ ਪਤਾ ਹੋਇਆ ਫਿਰ ਉਹ ਭਾਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਸ਼੍ਰੋਮਣੀ ਗੋਲਕ ਪ੍ਰਬੰਧਕ ਕਮੇਟੀ ਥੋੜੀ ਹੈ ਉਹਨਾਂ ਨੇ ਸ਼੍ਰੋਮਣੀ ਗੋਲਕਪੁਰਵੰਧ ਕਮੇਟੀ ਬਣਾ ਰੱਖੀ ਹੈ ਮੈਂ ਸਮਝਦਾ ਇਹ ਮੁੱਖ ਮੰਤਰੀ ਦੀ ਨਾਸਤਿਕਤਾ ਦੀ ਸੋਚ ਆ ਕੋਈ ਵੀ ਪਹਿਲਾ ਸਿੱਖ ਹੀ ਨਹੀਂ ਗੈਰ ਸਿੱਖ ਵੀ ਇੱਥੇ ਬਹੁਤ ਆਉਂਦੇ ਆ ਔਰ ਸ਼ਰਦਾਪਾ ਬਣਾ ਦੇ ਨਾਲ ਆਪਾਂ ਗੁਰੂ ਦੇ ਅੱਗੇ ਕੁਛ ਭੇਟਾ ਕਰਦੇ ਆ ਹਾਂ ਮੁੱਖ ਮੰਤਰੀ ਨੂੰ ਜੇ ਲੱਗਦਾ ਵੀ ਗੋਲਕ ਚ ਨਹੀਂ ਪੋਣਾ ਚਾਹੀਦਾ ਪਰਸਨਲ ਹੀ ਨਾਮ ਮੱਥਾ ਟੇਕੇ ਇਹਦੇ ਇਹਦੇ ਕੋਈ ਪਾਬੰਦੀ ਆ ਵੀ ਪੈਸੇ ਦਾ ਮੱਥਾ ਟੇਕੇ ਇਹ ਪਰ ਸਿੱਖ ਕੌਮ ਦੀਆਂ ਭਾਵਨਾਵਾਂ ਦੇ ਨਾਲ ਖਲਵਾੜ ਨਾ ਕਰੇ ਹੁਣ ਜਿਹੜੀਆਂ ਗੋਲਕਾਂ ਜਦੋਂ ਹਾੜ ਆਏ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਥੋੜੇ ਪ੍ਰਾਲਿ ਕੀਤਾ ਆ ਕਿਤੇ ਕੋਈ ਹੋਰ ਮੁਸ਼ਕਿਲ ਆ ਜੇ ਕੋਈ ਆਫਤ ਆ ਜੇ ਤੇ ਕਿਵੇਂ ਜਾਂਦੇ ਆ ਬਾਕੀ ਵੇਖੋ ਸਿੱਖ ਜਾਂ ਕੋਈ ਵੀ ਸ਼ਰਧਾ ਭਾਵਨਾ ਦੇ ਨਾਲ ਗੁਰੂ ਘਰ ਦੇ ਪ੍ਰੇਮੀ ਗੋਲਕਾਂਜ ਭਾਵਨੀ ਭਗਤ ਭਾਏ ਕੌਡੀ ਅਗਰ ਭਾਗ ਰੱਖੇ ਤਾਂ ਹੀ ਗੁਰ ਸਰਬ નિਧਾਨਦਾਨ ਦੇਤਾ ਹੈ ਭਾਈ ਗੁਰਦਾਸ ਜੀ ਆਖਦੇ ਆ ਕੋਈ ਕੌਡੀ ਵੀ ਰੱਖਦਾ ਤੇ ਗੁਰੂ ਉਹਨੂੰ ਖਜ਼ਾਨੇ ਦਿੰਦਾ ਤੇ ਆਪਣੀ ਸ਼ਰਧਾ ਨਾਲ ਦਿੰਦੇ ਆ ਔਰ ਇਹੋ ਜੇ ਬੜੇ ਆਏ ਜਿਹੜੇ ਕਹਿੰਦੇ ਇਹ ਗੋਲਕਾਂਜ ਕੌਣੀਆਂ ਇਹ ਗੁਰੂ ਸਿਖਾ ਦੀਪ ਸ਼ਰਧਾ ਭਾਵਨਾ ਗੋਲਕਾਂ ਕੋਈ ਨਹੀਂ ਚੁਕਾ ਸਕਦਾ ਗੁਰਦੁਆਰੇ ਸਾਰੀ ਸੰਗਤ ਆਉਂਦੀ ਆ ਲੰਗਰ ਛਕਦੀ ਆ ਮੈਂ ਸਮਝਦਾ ਵੀ ਮੁੱਖ ਮੰਤਰੀ ਦੀ ਨਾਸਤਕਤਾ ਏ ਨਹੀਂ ਤੇ ਕੋਈ ਵੀ ਕਿਸੇ ਧਰਮ, ਰਤੀ ਜਾਂ ਧਰਮ ਦੀ ਪਰੰਪਰਾ ਦੇ ਪ੍ਰਤੀ ਇਦਾਂ ਨਹੀਂ ਬੋਲਦਾ ਨਾ ਸੋਚਦਾ ਹੁੰਦਾ